ਔਰ ਇਹ ਵਚਨ ਜਦੋਂ ਅੰਦਰ ਜਾਏਗਾ, ਇਹ ਹੀ ਇਨਸਾਨ ਨੂੰ ਬਦਲਣ ਦੀ ਤਾਕਤ ਰੱਖਦਾ। ਹਾਲੇਲੂਇਆ। ਉਸ ਵਚਨ 'ਚ ਚੰਗਾਈ ਹੈ, ਉਸ ਵਚਨ 'ਚ ਛੁਟਕਾਰਾ ਹੈ, ਉਸ ਵਚਨ ਹੀ ਸਾਰੇ ਬੰਧਨਾਂ ਨੂੰ ਤੋੜ ਦਿੰਦਾ ਹੈ। ਅੱਜ ਕਿਸੇ ਇਨਸਾਨ ਦੇ ਜੀਵਨ ਬਦਲਣਾ ਕਿਸ ਦੇ ਦੁਆਰਾ? ਉਸ ਵਚਨ ਦੇ ਦੁਆਰਾ। ਅੱਜ ਮੈਂ ਆਖਿਰ ਤੇ ਤੁਹਾਡੇ ਲਈ ਪ੍ਰਾਰਥਨਾ ਕਰਨ ਜਾ ਰਿਹਾ ਹਾਂ। ਪਰਮੇਸ਼ਵਰ ਦਾ ਵਚਨ, ਉਹ ਸ਼ਬਦ ਤੁਹਾਡੇ ਜੀਵਨ ਦੇ ਘਰ ਦੇ ਵਿੱਚ ਜਗ੍ਹਾ ਲਵੇ। ਹਾਲੇਲੂਇਆ। ਭੈਣ ਅਮਨ ਦੀ ਅਸੀਂ ਗਵਾਹੀ ਸੁਣ ਰਹੇ ਸੀ ਔਰ ਭੈਣ ਅਮਨ ਨੇ ਵਿੱਚ ਇੱਕ ਗੱਲ ਕਹੀ ਆਪਣੀ ਗਵਾਹੀ ਦੇ ਵਿੱਚ, ਕਹਿੰਦੇ ਪਹਿਲੇ ਮੇਰਾ ਘਰ ਖਾਲੀ ਸੀ, ਹੁਣ ਕੀ ਹੋ ਗਿਆ? ਭਰ ਗਿਆ। ਜਦੋਂ ਸ਼ਬਦ ਆਇਆ, ਜਦੋਂ ਵਚਨ ਜਨਮ ਲੈਂਦਾ ਹੈ, ਐਂ ਜਨਮ ਨਹੀਂ ਲੈਂਦਾ, ਉਹ ਆਪਣੀ ਪੂਰੀ ਆਸ਼ੀਸ਼ ਦੇ ਨਾਲ ਜਨਮ ਲੈਂਦਾ ਉਹ ਸਾਡੇ ਅੰਦਰ। ਹਾਲੇਲੂਇਆ। ਮਸੀਹ ਯੀਸ਼ੂ ਦੇ ਜਨਮ ਦਾ ਮਤਲਬ ਕੀ ਹੈ? ਸਵਰਗ ਨੇ ਧਰਤੀ ਤੇ ਇਨਸਾਨ ਦੇ ਅੰਦਰ ਜਨਮ ਲੈਣਾ। ਇਹ ਕੋਈ ਧਰਮ ਨਹੀਂ ਹੈ। ਸਵਰਗ ਨੇ ਇਸ ਧਰਤੀ ਤੇ ਇਨਸਾਨ ਦੇ ਅੰਦਰ ਜਨਮ ਲੈਣਾ। ਮਸੀਹ ਦੇ ਜਨਮ ਦਾ ਮਤਲਬ ਕੀ ਹੈ? ਸਵਰਗ ਦੀ ਸ਼ਾਂਤੀ ਨੇ ਇੱਕ ਵਿਅਕਤੀ ਦੇ ਜ਼ਿੰਦਗੀ 'ਚ ਜਨਮ ਲੈਣਾ। ਸਵਰਗ ਦੀ ਖੁਸ਼ੀ ਨੇ ਇੱਕ ਵਿਅਕਤੀ ਦੇ ਪਰਿਵਾਰ 'ਚ ਜਨਮ ਲੈਣਾ। ਸਵਰਗੀ ਸਾਰੀ ਭਲਾਈ ਨੇ ਇੱਕ ਵਿਅਕਤੀ ਦੇ ਬੱਚਿਆਂ ਦੇ ਵਿੱਚ, ਪੀੜ੍ਹੀਆਂ 'ਚ ਜਨਮ ਲੈਣਾ। ਜਦੋਂ ਸਵਰਗ ਆਂਦਾ ਇੱਕ ਘਰ ਦੇ ਵਿੱਚ, ਉਹ ਘਰ ਸਵਰਗ ਬਣ ਜਾਂਦਾ ਹੈ। ਹਾਲੇਲੂਇਆ। ਜਦੋਂ ਸ਼ਬਦ ਆਂਦਾ ਇੱਕ ਵਿਅਕਤੀ ਦੀ ਜ਼ਿੰਦਗੀ 'ਚ, ਉਹ ਸ਼ਬਦ ਇੱਕ ਵਿਅਕਤੀ ਨੂੰ ਆਪਣੇ ਵਰਗਾ ਬਣਾਉਣਾ ਸ਼ੁਰੂ ਕਰ ਦਿੰਦਾ। ਹਾਲੇਲੂਇਆ। ਜੇ ਮੈਂ ਆਪਣੀ ਗੱਲ ਦੱਸਾਂ, ਮੈਂ ਵੀ ਬਹੁਤ ਸਾਰੇ ਪਾਪ ਔਰ ਬੁਰਾਈ ਦੇ ਵਿੱਚ ਰਹਿਣ ਵਾਲਾ ਇੱਕ ਵਿਅਕਤੀ ਸੀ, ਪਰ ਜਦੋਂ ਸ਼ਬਦ ਮੇਰੇ ਜੀਵਨ 'ਚ ਆਇਆ, ਉਹ ਸ਼ਬਦ ਨੇ ਮੇਰੇ ਮਨ ਨੂੰ, ਮੇਰੇ ਵਿਚਾਰਾਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਦੁਨੀਆਦਾਰੀ ਦੇ ਰਸਤਿਆਂ ਨੂੰ ਮੈਨੂੰ ਪਹਿਚਾਨਣਾ ਸ਼ੁਰੂ ਕੀਤਾ ਕਿ ਪਹਿਚਾਨ, ਤੇਰੇ ਲਈ ਆਹ ਚੀਜ਼ ਸਹੀ ਨਹੀਂ ਹੈ, ਆਹ ਰਸਤੇ ਸਹੀ ਨਹੀਂ ਹੈ, ਆਹ ਸੰਗਤੀ ਸਹੀ ਨਹੀਂ ਹੈ, ਆਹ ਵਿਅਕਤੀ ਸਹੀ ਨਹੀਂ ਹੈ। ਕਿਹਨੇ ਦੱਸਿਆ ਮੈਨੂੰ? ਸ਼ਬਦ ਨੇ ਦੱਸਿਆ। ਕਦੋਂ ਦੱਸਿਆ? ਜਦੋਂ ਪਰਮੇਸ਼ਵਰ ਦਾ ਸ਼ਬਦ ਨੂੰ ਮੈਂ ਪੜ੍ਹਨਾ ਸ਼ੁਰੂ ਕੀਤਾ, ਫਿਰ ਇਹਨੇ ਮੇਰੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਕਿਉਂਕਿ ਸ਼ਬਦ ਜ਼ਿੰਦਾ, ਉਹ ਮਰਿਆ ਹੋਇਆ ਨਹੀਂ ਹੈ। ਤੁਸੀਂ ਏਦਾਂ ਕਦੀ ਨਾ ਸੋਚੋ, ਰੱਬ ਤਾਂ ਸਾਡੇ ਨਾਲ ਗੱਲਾਂ ਨਹੀਂ ਕਰਦਾ ਪਾਸਟਰ ਜੀ। ਨਹੀਂ, ਇਹ ਝੂਠ ਹੈ। ਪਰਮੇਸ਼ਵਰ ਜੀਵਿਤ ਹੈ, ਬਸ ਤੁਸੀਂ ਧਿਆਨ ਹੀ ਨਹੀਂ ਲਗਾਉਂਦੇ, ਤੁਸੀਂ ਆਪਦਾ ਮਨ ਹੀ ਨਹੀਂ ਲਗਾਉਂਦੇ, ਕਿਉਂਕਿ ਤੁਹਾਡਾ ਮਨ ਹੈ 24 ਘੰਟੇ ਤਾਂ ਫੋਨ 'ਚ ਲੱਗਿਆ ਰਹਿੰਦਾ, ਦੁਨੀਆਦਾਰੀ ਦੀਆਂ ਗੱਲਾਂ 'ਚ ਲੱਗਿਆ ਰਹਿੰਦਾ, ਕਿਹਦੇ ਪ੍ਰਤੀ ਕੀ ਕਹਿ ਦਈਏ ਉਹ ਲੱਗਿਆ ਰਹਿੰਦਾ। ਆਪਣਾ ਮਨ ਤਾਂ ਕਦੀ ਅਸੀਂ ਪਰਮੇਸ਼ਵਰ ਨਾਲ ਲਗਾਇਆ ਹੀ ਨਹੀਂ ਹੈ। 2025 ਦੇ ਵਿੱਚ ਜਿਹੜੇ ਆਪਦਾ ਮਨ ਉਹ ਸ਼ਬਦ ਦੇ ਨਾਲ ਲਗਾ ਲੈਣਗੇ, ਉਹਨਾਂ ਦੀ ਜ਼ਿੰਦਗੀਆਂ 'ਚ ਵੱਡੇ ਚਮਤਕਾਰ ਦੇਖੇ ਜਾਣਗੇ। ਹਾਲੇਲੂਇਆ। 2025 ਦੇ ਵਿੱਚ, 2025 ਤੇ 26 ਜੋ ਹੈ, ਦੁਨੀਆ ਦੇ ਉੱਤੇ ਬਹੁਤ ਸਾਰੀਆਂ ਪ੍ਰੀਖਿਆਵਾਂ ਆਉਣ ਵਾਲੀਆਂ ਇਸ ਧਰਤੀ ਦੇ ਉੱਤੇ, ਮਾਨਵ ਜਾਤੀ ਸਮੂਹ ਕੌਮ ਦੇ ਉੱਤੇ ਬਹੁਤ ਸਾਰੀਆਂ ਇਨਸਾਨ ਦੀ ਸੋਚ ਸਮਝ ਤੋਂ ਬਾਹਰ ਹੋਣਗੀਆਂ, ਪਰ ਜਿਹੜਾ ਉਹ ਸ਼ਬਦ ਦੇ ਨਾਲ ਜੁੜਿਆ ਰਹੇਗਾ, ਜਿਹੜਾ ਉਹ ਸ਼ਬਦ ਨਾਲ ਜੁੜਿਆ ਰਹੇਗਾ, ਤੁਸੀਂ ਕਹੋਗੇ, ਪਾਸਟਰ, ਸ਼ਬਦ ਨਾਲ ਜੁੜਨਾ ਨਹੀਂ। ਜਦੋਂ ਸ਼ਬਦ ਤੁਹਾਡੀ ਆਤਮਾ 'ਚ ਜੁੜ ਜਾਵੇਗਾ, ਤੁਸੀਂ ਹਰ ਇੱਕ ਪ੍ਰੀਖਿਆਵਾਂ ਦੇ ਜੈਵੰਤ ਹੋ ਜਾਓਗੇ। Hallelujah, hallelujah, hallelujah. ਅੱਜ ਅਸੀਂ ਕਰਨਾ ਕੀ ਹੈ? ਕੀ ਕਰੀਏ ਪਾਸਟਰ ਜੀ ਅਸੀਂ ਪਰਮੇਸ਼ਵਰ ਨਾਲ ਜੁੜਨ ਲਈ ਅਸੀਂ ਕੀ ਕਰੀਏ? ਤੁਹਾਨੂੰ ਤਾਂ ਕੁਝ ਵੀ ਕਰਨ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਲਈ, ਸਾਡੇ ਲਈ ਪਰਮੇਸ਼ਵਰ ਨੇ ਕਰੂਸ ਤੇ ਸਭ ਕੁਝ ਕਰ ਦਿੱਤਾ। ਅਸੀਂ ਸਿਰਫ ਉਸ ਤੇ ਵਿਸ਼ਵਾਸ ਕਰਨਾ, ਉਸ ਸ਼ਬਦ ਨੂੰ ਆਪਣੇ ਅੰਦਰ ਜਗ੍ਹਾ ਦੇਣਾ। ਕਿੱਥੇ ਜਗ੍ਹਾ ਦੇਣਾ? ਅੰਦਰ। ਕਿਉਂਕਿ ਤੁਹਾਡੇ ਸੁਣਨ ਦੇ ਰਾਸਤੇ ਤੁਹਾਡੇ ਅੰਦਰ ਜਗ੍ਹਾ ਲੈਣਾ ਚਾਹੁੰਦਾ ਹੈ। ਜੇ ਤੁਹਾਡੇ ਅੰਦਰ ਤੁਸੀਂ ਉਹਨੂੰ ਜਗ੍ਹਾ ਦਿਓਗੇ, ਆਓ ਪਰਮੇਸ਼ਵਰ ਦੀ ਜਿਹੜੀ ਸਾਮਰਥ ਹੈ ਪੂਰੀ ਤਰ੍ਹਾਂ ਤੁਹਾਡੇ ਜੀਵਨ 'ਚ ਕੰਮ ਕਰੇਗੀ। ਯਦੀ ਇੱਕ ਫੋਨ ਤੇ ਪ੍ਰਾਰਥਨਾ ਕਰਨ ਦੇ ਦੁਆਰਾ ਜਿਹੜਾ 95% ਜੋ ਬੱਚਾ ਆ ਉਹ ਡੈਥ ਹੋ ਚੁੱਕੀ ਸੀ, ਯਦੀ ਉਹ ਨਾਰਮਲ ਹੋ ਸਕਦਾ ਹੈ, ਇਸ ਤਰ੍ਹਾਂ ਦੀ ਬਿਮਾਰੀ ਜਿਹਦੀ ਦਵਾਈ ਨਹੀਂ ਹੈ, ਜੇ ਉਹ ਇੱਕ ਛੋਟੀ ਜਿਹੀ ਪ੍ਰਾਰਥਨਾ ਦੇ ਨਾਲ ਠੀਕ ਹੋ ਸਕਦੀ ਹੈ, ਇਸ ਤਰ੍ਹਾਂ ਦੇ ਬੰਧਨ ਜਿਹੜੇ ਖੁੱਲਦੇ ਨਹੀਂ ਹੈ ਔਰ ਪਰਮੇਸ਼ਵਰ ਦੀ ਹਜ਼ੂਰੀ 'ਚ ਵਿਸ਼ਵਾਸ ਕਰਨ ਦੇ ਦੁਆਰਾ ਜੋ ਟੁੱਟਦੇ ਹੈ, ਤਾਂ ਤੁਸੀਂ ਸੋਚ ਸਕਦੇ ਹੋ ਉਸ ਵਚਨ ਦੀ ਸਾਮਰਥ ਕੀ ਹੈ। ਸਦੂਕੀ ਫਰੀਸੀਆਂ ਨੂੰ ਯਿਸੂ ਮਸੀਹ ਨੇ ਕਿਹਾ, ਤੁਸੀਂ ਵਚਨ ਜਾਣਦੇ ਹੋ, ਸ਼ਬਦ ਨੂੰ ਜਾਣਦੇ ਹੋ, ਪਰ ਉਹਦੀ ਤਾਕਤ ਨੂੰ, ਉਹਦੀ ਸਾਮਰਥ ਨੂੰ ਤੁਸੀਂ ਨਹੀਂ ਜਾਣਦੇ। ਅੱਜ ਦੁਨੀਆ ਬਾਈਬਲ ਨੂੰ ਤਾਂ ਜਾਣਦੀ ਹੈ, ਪਰ ਬਾਈਬਲ ਦੀ ਸਾਮਰਥ ਨੂੰ, ਉਹਦੀ ਸ਼ਕਤੀ ਨੂੰ ਦੁਨੀਆ ਨਹੀਂ ਜਾਣਦੀ। ਤੁਸੀਂ ਵਿਸ਼ਵਾਸ ਤਾਂ ਕਰ ਲੈਂਦੇ ਹੋ, ਪਰ ਤੁਸੀਂ ਉਹਦੇ ਵਚਨ ਦੇ ਸ਼ਬਦ ਦੀ ਸਾਮਰਥ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਪਰ ਜਿਹੜੇ ਵਿਸ਼ਵਾਸ ਕਰਦੇ ਆ, ਉਹਨਾਂ ਦੇ ਜੀਵਨ 'ਚ ਕੰਮ ਵੀ ਹੁੰਦੇ ਆ। ਬਹੁਤ ਸਾਰੇ ਲੋਕ ਸਿਰਫ ਸਾਡੇ ਤੋਂ ਫੋਨ ਤੇ ਪ੍ਰਾਰਥਨਾ ਕਰਾਉਂਦੇ ਆ, ਸਾਨੂੰ ਉਹਨੂੰ ਛੂਹਣ ਦੀ ਲੋੜ ਵੀ ਨਹੀਂ ਪੈਂਦੀ। ਹਜ਼ਾਰਾਂ ਹਜ਼ਾਰਾਂ ਕਿਲੋਮੀਟਰ ਤੋਂ ਫੋਨ ਸਾਨੂੰ ਆਉਂਦੇ, ਪ੍ਰੇਅਰ ਕਰਵਾਉਂਦੇ, ਸਾਨੂੰ ਉਹਨਾਂ ਕੋਲੇ ਜਾਣ ਦੀ ਲੋੜ ਵੀ ਨਹੀਂ ਪੈਂਦੀ। ਕੌਣ ਚਮਤਕਾਰ ਕਰਦਾ ਹੈ? ਮੈਂ ਤਾਂ ਇੱਥੇ ਬੈਠਾ, ਮੈਂ ਤਾਂ ਇੱਥੇ ਹਾਂ ਸਰੀਰ 'ਚ, ਕੌਣ ਇਹ ਕੰਮ ਕਰਦਾ ਹੈ? ਜਿਸ ਫੋਨ ਤੇ ਪ੍ਰਾਰਥਨਾ ਕਰਨ ਦੇ ਦੁਆਰਾ ਸ਼ਬਦ ਜਦੋਂ ਬੋਲੇ ਜਾਂਦੇ ਆ, ਉਹ ਸ਼ਬਦ ਹੈ ਜਿਹੜੇ, ਉਹ ਸ਼ਬਦ ਜੀਵਿਤ ਹੈ, ਉਹ ਸ਼ਬਦ ਚਮਤਕਾਰ ਕਰਦੇ ਆ। ਹਾਲੇਲੂਇਆ। ਉਹ ਸ਼ਬਦ ਦੀ ਸਾਮਰਥ ਕੰਮ ਕਰਦੀ ਹੈ। ਜਦੋਂ ਇੱਕ ਵਿਅਕਤੀ ਕੰਨ ਦੇ ਦੁਆਰਾ ਸੁਣਦਾ ਹੈ ਉਹ ਸ਼ਬਦ ਨੂੰ, ਉਹ ਸ਼ਬਦ ਦੀ ਸਾਮਰਥ ਉਸ ਵਿਅਕਤੀ ਦੇ ਸਰੀਰ 'ਚ, ਪ੍ਰਾਣ 'ਚ, ਆਤਮਾ 'ਚ ਕੰਮ ਕਰਦੀ ਹੈ। Hallelujah, hallelujah. ਤੁਹਾਡੀਆਂ ਦਿੱਕਤਾਂ ਕਿੰਨੀਆਂ ਵੀ ਵੱਡੀਆਂ ਕਿਉਂ ਨਾ, ਆਪਣੇ ਚਰਚ ਦੇ ਸਾਹਮਣੇ ਵਾਲੇ ਦੀਦੀ ਪਿੱਛੇ ਬੈਠੇ ਆ, ਔਰ ਜਦੋਂ ਅਸੀਂ ਇੱਥੇ ਆਏ ਸੀ, ਨਵੇਂ ਨਵੇਂ ਅਸੀਂ ਆਏ ਸੀਗੇ, ਉਹ ਹੱਥ ਖੜਾ ਕਰ ਰਹੇ ਪਿੱਛੇ, ਔਰ ਉਹ ਤੁਹਾਨੂੰ ਦੱਸਣਗੇ ਉਹਨਾਂ ਦੇ ਬੈਲਟ ਲੱਗੀ ਹੋਈ ਸੀ, ਕਾਫੀ ਸਾਲਾਂ ਤੋਂ ਬੈਲਟ ਲੱਗੀ ਹੋਈ ਸੀ ਉਹਨਾਂ ਦੇ। ਔਰ ਇੱਕ ਦਿਨ ਆਏ ਔਰ ਵੱਡੇ ਭਈਆ ਵੀ ਨਾਲ ਆਏ, ਉਹਨਾਂ ਦੇ ਹਸਬੰਡ ਵੀ ਨਾਲ ਆਏ, ਔਰ ਸਾਡੇ ਕੋਲੇ ਆਏ, ਸਾਨੂੰ ਮਿਲੇ। ਅਸੀਂ ਉਹਨਾਂ ਵਾਸਤੇ ਪ੍ਰਾਰਥਨਾ ਕੀਤੀ। ਅਸੀਂ ਸਿਰਫ ਉਹਨਾਂ ਨੂੰ ਇਹ ਕਿਹਾ, ਤੁਸੀਂ ਵਿਸ਼ਵਾਸ ਕਰੋ, ਬੈਲਟ ਉਤਾਰ ਦਿਓ। ਪ੍ਰਭੂ ਦੇ ਸ਼ਬਦ ਦੀ ਸਾਮਰਥ ਉਹਨਾਂ ਨੂੰ ਛੋਇਆ, ਉਸ ਤੋਂ ਬਾਅਦ ਬੈਲਟ ਪਾਈ ਤੁਸੀਂ? ਕੀ ਤੁਸੀਂ ਕ੍ਰਿਸਚਨ ਹੋ ਗਏ? ਨਹੀਂ ਹੋਏ ਨਾ? ਕਿਸੇ ਤੁਹਾਨੂੰ ਕਿਹਾ ਚਰਚ ਆਉਣਾ? ਸਾਡੇ ਵਿਚਕਾਰ ਸਿਸਟਰ ਬੈਠੇ ਆ, ਟੀਚਰ ਨੇ, ਸ਼ਿਲਪੀ ਸ਼ਰਮਾ।
ਇਹ ਸ਼ਰਮਾ ਪਰਿਵਾਰ ਤੋਂ ਪ੍ਰਭੂ ਦੇ ਵਿੱਚ ਆਏ। ਇਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਪ੍ਰਭੂ ਦੇ ਵਿੱਚ ਆਉਣ ਦੇ ਲਈ। ਇਹਨਾਂ ਨੇ ਖੁਦ ਪ੍ਰਭੂ ਤੇ ਵਿਸ਼ਵਾਸ ਕੀਤਾ, ਖੁਦ ਇਹਨਾਂ ਨੇ ਬਾਈਬਲ ਪੜ੍ਹੀ। ਇਹ ਕੋਈ ਅਨਪੜ੍ਹ ਨਹੀਂ ਹੈ, ਡਿਗਰੀ ਉਹਨਾਂ ਕੋਲ, ਪੜ੍ਹੇ ਲਿਖੇ ਨੇ। ਔਰ ਜਲੰਧਰ ਕਾਲਜ ਦੇ ਵਿੱਚ ਆ ਟੀਚਰ ਨੇ, ਸਟੱਡੀ ਕਰਵਾਉਂਦੇ। ਕੁਝ ਲੋਕ ਕਹਿੰਦੇ ਪੈਸੇ ਦੇ ਕੇ ਬਦਲ ਦਿੰਦੇ। ਉਹਨਾਂ ਨੂੰ ਕੀ ਜ਼ਰੂਰਤ ਹੈ? ਉਹਨਾਂ ਨੂੰ ਕੋਈ ਪੈਸੇ ਦੀ ਜ਼ਰੂਰਤ ਨਹੀਂ, ਕੋਈ ਕਮੀ ਨਹੀਂ ਉਹਨਾਂ ਦੇ ਘਰੇ। ਉਹਨਾਂ ਨੂੰ ਪੁੱਛ ਕੇ ਦੇਖਣਾ, ਯੀਸ਼ੂ ਨੂੰ ਫੋਲੋ ਕੀਤਾ ਤੁਸੀਂ, ਕਿਵੇਂ ਕੀਤਾ, ਕਿਉਂ ਕੀਤਾ ਤੁਸੀਂ? ਪ੍ਰਭੂ ਦਾ ਸ਼ਬਦ ਜਦੋਂ ਤੁਹਾਡੇ ਜੀਵਨ 'ਚ ਕੰਮ ਕਰਨਾ, ਉਹ ਤੁਹਾਨੂੰ ਐ ਨਹੀਂ ਪੁੱਛਦਾ ਪੈਸੇ, ਪੈਸੇ ਲੈ ਲੈ, ਪੈਸੇ ਪੈਸੇ ਲੈ ਲੈ, ਫੇਰ ਆ ਜਾ ਤੂੰ ਮੇਰੇ ਕੋਲੇ। ਨਹੀਂ, ਉਹ ਤੁਹਾਨੂੰ ਟੌਫੀ ਦੇ ਕੇ, ਲਾਲਚ ਦੇ ਕੇ ਨਹੀਂ ਤੁਹਾਨੂੰ ਲੈ ਕੇ ਆਉਣਾ ਚਾਹੁੰਦਾ। ਉਹ ਤੁਹਾਨੂੰ ਪ੍ਰੇਮ ਕਰਦਾ ਹੈ, ਉਹ ਤੁਹਾਨੂੰ ਪਿਆਰ ਕਰਦਾ ਹੈ। ਉਹ ਆਪਣੇ ਪਿਆਰ ਦੇ ਦੁਆਰਾ ਆਪਣੀ ਭਲਾਈ ਨੂੰ ਤੁਹਾਡੇ ਜੀਵਨ 'ਚ ਪ੍ਰਗਟ ਕਰਨਾ ਚਾਹੁੰਦਾ। Hallelujah, hallelujah. ਇਸ ਜਗ੍ਹਾ ਤੇ ਜਿੰਨੇ ਵੀ ਹੈ, ਕੋਈ ਕਿਸੇ ਦਾ ਧਰਮ ਨਹੀਂ ਬਦਲਦਾ। ਇਨਸਾਨ ਕਦੀ ਕਿਸੇ ਨੂੰ ਬਦਲ ਨਹੀਂ ਸਕਦਾ, ਕਿਸੇ ਦਾ ਧਰਮ ਨਹੀਂ ਬਦਲ ਸਕਦਾ। ਇਹ ਧਰਮ ਇਨਸਾਨ ਦੇ ਬਣਾਏ ਹੈ। ਜਿਸ ਪਰਮੇਸ਼ਵਰ ਨੇ ਮਨੁੱਖ ਨੂੰ ਬਣਾਇਆ, ਉਹਨੂੰ ਪੁੱਛ ਕੇ ਦੇਖੋ ਸਵਾਲ ਕਿ ਪਰਮੇਸ਼ਵਰ, ਤੁਸੀਂ ਧਰਮ ਬਣਾਇਆ? ਉਹ ਤੁਹਾਨੂੰ ਹਮੇਸ਼ਾ ਕੀ ਜਵਾਬ ਦੇਵੇਗਾ? ਮੈਂ ਨਹੀਂ ਬਣਾਇਆ, ਇਹ ਤੁਸੀਂ ਬਣਾਇਆ। ਇਹ ਜਿਹੜੀ ਇੱਕ ਦੂਜੇ ਵੱਖਰੇ ਵੱਖਰੇ ਹੋਏ ਆ, ਕਿੱਥੋਂ ਆਇਆ ਇਹ? ਇਹ ਸਿੱਖਿਆ ਕਿੱਥੋਂ ਆਈ? ਇਨਸਾਨ ਚੋਂ ਆਈ ਹੈ, ਪਰਮੇਸ਼ਵਰ ਚੋਂ ਨਹੀਂ ਆਈ। ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ, ਇਨਸਾਨ ਨੇ ਕੁਝ ਕਾਇਦੇ ਕਾਨੂੰਨ ਬਣਾਤੇ ਇੱਕ ਦੂਸਰੇ ਨੂੰ ਦੂਰ ਕਰਨਾ। ਤੇਰੀ ਗੋਰੀ ਚਮੜੀ ਹੈ, ਤੂੰ ਦੂਰ ਹੋ ਜਾ। ਤੇਰੀ ਕਾਲੀ ਚਮੜੀ ਹੈ, ਤੂੰ ਇੱਧਰ ਹੋ ਜਾ। ਤੂੰ ਲੰਬਾ ਆ, ਤੂੰ ਇਸ ਗਰੁੱਪ 'ਚ ਚਲਾ ਜਾ। ਤੂੰ ਗਿੱਠਾ ਆ, ਤੂੰ ਇਸ ਗਰੁੱਪ 'ਚ ਹੈ। ਤੇਰੀਆਂ ਅੱਖਾਂ ਚਿੰਨੀਆਂ ਨੇ ਔਰ ਤੂੰ ਨੇਪਾਲੀ ਹੈ। ਤੇਰਾ ਕੱਦ ਛੋਟਾ ਹੈ, ਤੂੰ ਪਹਾੜੀ ਨੇਪਾਲੀ। ਤੂੰ ਅਨਪੜ੍ਹ ਹੈ, ਉਹਦਾ ਇੱਕ ਵੱਖਰਾ ਦਰਜਾ। ਪੜ੍ਹਿਆ ਲਿਖਿਆ ਹੈ, ਉਹਦਾ ਇੱਕ ਵੱਖਰਾ ਦਰਜਾ। ਤੂੰ ਗਰੀਬ ਹੈ, ਤੇਰਾ ਇੱਕ ਵੱਖਰਾ ਦਰਜਾ। ਤੂੰ ਅਮੀਰ ਹੈ, ਤੇਰਾ ਇੱਕ ਵੱਖਰਾ ਦਰਜਾ। ਇਹ ਕਿਹਨੇ ਬਣਾਇਆ? ਇਨਸਾਨ ਨੇ ਬਣਾਇਆ। ਪਰ ਇਹ ਪਰਮੇਸ਼ਵਰ ਨੇ, ਜਿਹਨੇ ਮਾਨਵ ਜਾਤੀ ਨੂੰ ਬਣਾਇਆ, ਉਸਨੇ ਇਹ ਨਹੀਂ ਬਣਾਇਆ। ਅੱਜ ਉਹ ਪਰਮੇਸ਼ਵਰ ਕੀ ਚਾਹੁੰਦਾ ਹੈ? ਆਪਣੀ ਸੋਚ ਔਰ ਵਿਚਾਰਾਂ ਨੂੰ ਬਦਲਣਾ। ਅੱਜ ਇਨਸਾਨ ਦੇ ਅੰਦਰ ਨਫ਼ਰਤ ਆ ਗਈ ਇੱਕ ਦੂਸਰੇ ਦੇ ਪ੍ਰਤੀ, ਸਹੀ ਹੈ ਨਾ? ਅੱਜ ਇੱਕ ਇਨਸਾਨ ਜਦੋਂ ਦੂਸਰੇ ਨੂੰ ਮਿਲਦਾ ਨਾ, ਉਹਨੇ ਪੁੱਛ ਕਿਹੜੇ ਧਰਮ ਦਾ, ਉੱਥੇ ਹੀ ਉਹਨੇ ਇੱਕ ਦੋਨਾਂ ਰਿਸ਼ਤਿਆਂ 'ਚ ਦੀਵਾਰ ਬਣਾ ਲਈ ਉੱਥੇ। ਉਹਨੂੰ ਸਹੀ ਮੂੰਹ ਬੁਲਾਉਂਦੇ ਵੀ ਨਹੀਂ ਉਹ। ਜੇ ਕਿਸੇ ਪਰਿਵਾਰ ਘਰਾਣੇ 'ਚ ਕੋਈ ਬੰਦਾ ਚਰਚ ਜਾਣਾ ਸ਼ੁਰੂ ਕਰ ਦੇ, ਕਹਿੰਦੇ ਤੇਰਾ ਅਸੀਂ ਆਹ ਬੰਦ ਕਰ ਦਾਂਗੇ, ਉਹ ਬੰਦ ਕਰ ਦਾਂਗੇ, ਤੂੰ ਚਰਚ ਕਿਉਂ ਜਾਣ ਲੱਗੇ? ਮੇਰੇ ਨਾਲ ਵੀ ਹੋਇਆ ਹੈ। ਜੇ ਇੱਕ ਵਿਅਕਤੀ ਦਾ ਜੀਵਨ ਬਦਲ ਰਿਹਾ, ਚਾਹੇ ਉਹ ਕਿਤੇ ਵੀ ਬਦਲੇ, ਉਹ ਐ ਧੰਨਵਾਦ ਕਰੋ, ਬਦਲ ਤਾਂ ਰਿਹਾ ਉਹ। ਜੇ ਇੱਕ ਵਿਅਕਤੀ ਬਿਮਾਰ ਆ, ਉਹ ਚੰਗਾ ਹੋ ਰਿਹਾ, ਤੇ ਧੰਨਵਾਦ ਤਾਂ ਕਰੋ ਵੀ ਉਹ ਚੰਗਾ ਹੋ ਗਿਆ। ਜੇ ਇੱਕ ਵਿਅਕਤੀ ਗਰੀਬ ਹੈ, ਪ੍ਰਾਰਥਨਾ ਹੋਈ ਹੈ, ਉਹਦੇ ਲਈ ਰਾਸਤੇ ਖੁੱਲ ਗਏ ਆ, ਉਹ ਫਾਈਨੈਂਸ਼ੀਅਲੀ ਸਟਰੋਂਗ ਹੋ ਗਿਆ, ਧੰਨਵਾਦ ਕਰੋ।
ਇੱਕ ਵਿਅਕਤੀ ਨਸ਼ਾ ਕਰ ਰਿਹਾ, ਉਹ ਨਸ਼ਾ ਛੱਡ ਦਿੱਤਾ, ਬਜਾਏ ਇਸ ਦੇ ਕਿ ਉਹ ਨਸ਼ੇ 'ਚ ਮਰ ਜਾਏ, ਧੰਨਵਾਦ ਕਰੋ ਕਿ ਉਹਨੇ ਨਸ਼ਾ ਛੱਡਤਾ, ਉਹ ਲੰਬੀ ਉਮਰ ਜੀਏਗਾ। ਹਾਲੇਲੂਇਆ। ਔਰ ਇਨਸਾਨ ਇਨਸਾਨ ਨੇ ਮਨ 'ਚ ਕੀ ਪਾ ਦਿੱਤੇ ਆ? ਨਫ਼ਰਤ ਪਾ ਦਿੱਤੀ। ਬੋਲੀਏ, ਏਦਾਂ ਹੈ ਕਿ ਨਹੀਂ? ਚਰਚ ਕਦੀ ਵੀ ਧਰਮ ਨਹੀਂ ਸਿਖਾਉਂਦੀ। ਚਰਚ ਦਾ ਪ੍ਰਚਾਰ ਹੈ, ਕਦੀ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਕਿਉਂਕਿ ਧਰਮ ਇਨਸਾਨ ਨੂੰ ਮਰਨਾ ਤੇ ਮਾਰਨਾ ਸਿਖਾਉਂਦਾ ਹੈ। ਮਾਰਨਾ ਸਿਖਾਏਗਾ, ਦੁਸ਼ਮਣੀ ਸਿਖਾਏਗਾ। ਧਰਮ ਹਮੇਸ਼ਾ ਇਹੀ ਸਿਖਾਉਂਦਾ ਹੈ, ਜਾਤ ਪਾਤ ਸਿਖਾਉਂਦਾ ਹੈ। ਧਰਮ ਹਮੇਸ਼ਾ ਉੱਚਾ ਤੇ ਨੀਵਾਂ ਸਿਖਾਉਂਦਾ ਹੈ। ਧਰਮ ਹਮੇਸ਼ਾ ਭਾਸ਼ਾਵਾਂ, ਜਾਤੀਆਂ ਨੂੰ ਅੱਡ ਅੱਡ ਕਰਨਾ ਧਰਮ ਸਿਖਾਉਂਦਾ ਹੈ, ਧਾਰਮਿਕਤਾ ਨਹੀਂ ਸਿਖਾਉਂਦੀ। ਤੂੰ ਉੱਚੀ ਜਾਤੀ ਦਾ ਹੈ, ਤੂੰ ਸੋਫੇ ਤੇ ਬੈਠ। ਤੂੰ ਨੀਵੀਂ ਜਾਤੀ ਦਾ ਹੈ, ਤੂੰ ਥੱਲੇ ਬੈਠ। ਤੂੰ ਉੱਚੀ ਜਾਤੀ ਦਾ ਹੈ, ਤੇਰੇ ਵਾਸਤੇ ਆਹ ਵਾਲੀ ਪਲੇਟ ਹੈ, ਆਹ ਵਾਲੀ ਥਾਲੀ ਹੈ, ਆਹ ਗਿਲਾਸ ਹੈ। ਤੂੰ ਨੀਵੀਂ ਜਾਤੀ ਦਾ ਹੈ, ਤੇਰੇ ਵਾਸਤੇ ਆਹ ਵਾਲੀ ਪਲੇਟ ਹੈ, ਆਹ ਥਾਲੀ, ਆਹ ਗਿਲਾਸ ਹੈ। ਕਿਹਨੇ ਬਣਾਇਆ ਹੈ? ਜਦੋਂ ਤੁਸੀਂ ਸਾਰੇ ਸਵਰਗ ਜਾਓਗੇ ਨਾ, ਉੱਥੇ ਇਕੱਠੇ ਹੋਵੋਗੇ, ਉੱਥੇ ਪਤਾ ਲੱਗੇਗਾ ਫਿਰ ਸਾਨੂੰ। ਜਿਸ ਬਾਪ ਨੇ ਬੱਚੇ ਬਣਾਏ ਆ, ਜਦੋਂ ਉਹ ਇਸ ਚੀਜ਼ ਨੂੰ ਦੇਖਦਾ, ਉਹਦਾ ਮਨ ਬੜਾ ਦੁਖੀ ਹੁੰਦਾ। ਅੱਜ ਜਦੋਂ ਤੁਸੀਂ ਸਮਰਪਣ ਕਰਨਾ ਤਾਂ ਇਸ ਤਰ੍ਹਾਂ ਕਰਨਾ, ਪਰਮੇਸ਼ਵਰ ਦੀ ਨਜ਼ਰ ਦੇ ਵਰਗੀ ਨਜ਼ਰ ਤੁਹਾਡੀ ਹੋ ਜਾਏ, ਤੁਸੀਂ ਸਾਰਿਆਂ ਨੂੰ ਇੱਕੋ ਜਿਹਾ ਵੇਖਣਾ। ਹਾਲੇਲੂਇਆ। ਚਾਹੇ ਦੇਖੋ, ਚਰਚ ਦੇ ਵਿੱਚ ਆ ਕੇ ਚਾਹੇ ਕੋਈ ਇੱਥੇ ਮੰਨਦਾ ਜਾਂ ਨਹੀਂ ਮੰਨਦਾ, ਇੱਥੇ ਕੋਈ ਵੀ ਆ ਜਾਂਦਾ ਸਾਡੇ ਕੋਲ, ਪ੍ਰੇਅਰ ਕਰਵਾਉਂਦੇ ਕੋਲੇ, ਪ੍ਰੇਅਰ ਕਰਵਾਉਂਦਾ, ਅਸੀਂ ਕਰਦੇ ਹਾਂ ਉਹਦੇ ਵਾਸਤੇ। ਅਸੀਂ ਇਹ ਨਹੀਂ ਕਹਿੰਦੇ, ਲੈ ਇਹ ਤਾਂ ਦੂਜੇ ਧਰਮ ਦਾ ਸੀ, ਇਹਦੇ ਵਾਸਤੇ ਪ੍ਰਾਰਥਨਾ ਕਿਉਂ ਕਰੀਏ, ਕਿਉਂ ਕਰੀਏ, ਅਸੀਂ ਕਿਉਂ ਕਰੀਏ, ਅਸੀਂ ਕਿਉਂ ਜਾਈਏ? ਆਪੇ ਵੇਖਣ ਉਹਨਾਂ ਦੀ ਸਮੱਸਿਆ। ਪਰ ਅਸੀਂ ਭੱਜ ਕੇ ਜਾਂਦੇ ਹਾਂ, ਪ੍ਰਾਰਥਨਾ ਕਰਦੇ ਹਾਂ। ਜਦੋਂ ਕੋਈ ਸਾਡੇ ਕੋਲੇ ਆ ਜਾਂਦਾ ਸੀ, ਉਹਦਾ ਦੁੱਖ ਆਪਦਾ ਸਮਝਦੇ ਹਾਂ। ਜਦੋਂ ਕੋਈ ਦਿੱਕਤ ਚ ਹੁੰਦਾ ਹੈ, ਉਸ ਨੂੰ ਅਸੀਂ ਸਮਝਦੇ ਹਾਂ, ਕਿਉਂਕਿ ਅਸੀਂ ਉਸ ਮਨ ਨੂੰ ਲੈ ਕੇ ਚੱਲਦੇ ਹਾਂ ਜਿਸ ਪਰਮੇਸ਼ਵਰ ਨੇ ਮਨੁੱਖ ਨੂੰ ਬਣਾਇਆ। ਜਦੋਂ ਮਨੁੱਖ ਕਿਸੇ ਦਿੱਕਤ ਚ ਆਉਂਦਾ, ਸਾਡੇ ਮਨ ਦੇ ਅੰਦਰ ਵੀ ਉਹੀ ਫੀਲਿੰਗ, ਉਹੀ ਭਾਵਨਾ, ਉਹੀ ਦਰਦ ਆਉਂਦਾ। ਪਰ ਜਿਹੜਾ ਤੁਹਾਡਾ ਆਪਦਾ ਨਹੀਂ ਹੋਊਗਾ, ਉਹਨੂੰ ਕੋਈ ਤਕਲੀਫ ਨਹੀਂ ਹੋਊਗੀ। ਜੇ ਤੁਸੀਂ ਦੁਖੀ ਹੋ ਨਾ, ਤੁਹਾਡੇ ਤੇ ਹੱਸੇਗਾ ਉਹ, ਉਹ ਤੁਹਾਡਾ ਮਜ਼ਾਕ ਉਡਾਏਗਾ। ਉਹ ਕਹੇਗਾ, ਚੰਗਾ ਵਧੀਆ ਸਗੋਂ ਏਦਾਂ ਹੋ ਗਿਆ, ਐ ਕਹਿਣਗੇ, ਕਿਉਂਕਿ ਤੁਹਾਡਾ ਆਪਦਾ ਨਹੀਂ ਹੋ। ਯਾਦ ਰੱਖਣਾ ਹਮੇਸ਼ਾ ਇਹ ਗੱਲ। ਜਿਹੜਾ ਤੁਹਾਡਾ ਆਪਦਾ ਹੋਏਗਾ, ਚਾਹੇ ਉਹ ਬਗਾਨਾ ਹੀ ਕਿਉਂ ਨਾ, ਜੋ ਉਹਨੇ ਆ ਕੇ ਤੁਹਾਡੀ ਸਾਰ ਲੈ ਲਈ ਐ, ਸਮਝ ਲੈਣਾ ਕਿ ਤੁਹਾਡੇ ਆਪ ਦੇ ਵਰਗਾ ਹੀ ਹੈ, ਆਪਦੇ ਤੋਂ ਵੀ ਵੱਧ ਕੇ। ਹਾਲੇਲੂਇਆ। ਅੱਜ ਦੇ ਸਮੇਂ ਤੇ ਤਾਂ ਆਪਦੇ ਵੀ ਸਾਰ ਨਹੀਂ ਲੈਂਦੇ। ਆਪਦਿਆਂ ਦੇ ਅੰਦਰ ਹੀ ਇੰਨੀ ਨਫ਼ਰਤ ਹੈ, ਇੰਨਾ ਕੌੜਾਪਨ ਆ, ਦੂਰ ਦੂਰ ਹੋ ਚੁੱਕੇ ਆ। ਕੁਛ ਤਾਂ ਪਰਿਵਾਰ ਪਤੀ ਪਤਨੀ ਇਸ ਤਰ੍ਹਾਂ ਦੇ ਆ, ਰਹਿੰਦੇ ਇੱਕ ਛੱਤ ਦੇ ਥੱਲੇ ਆ, ਪਰ ਬਹੁਤ ਦੂਰ ਹੈ, ਪੂਰਬ ਤੋਂ ਪੱਛਮ ਜਿੰਨੀ ਦੂਰ ਨੇ ਉਹ। ਕੁਛ ਬੱਚੇ ਇਸ ਤਰ੍ਹਾਂ ਦੇ ਪਰਿਵਾਰ ਦੇ ਵਿੱਚ ਇੱਕ ਛੱਤ ਥੱਲੇ ਮਾਪਿਓ ਦੀ ਅਧੀਨਤਾ 'ਚ ਰਹਿੰਦੇ, ਪਰ ਉਹ ਮਾਪਿਓ ਤੋਂ ਬਹੁਤ ਦੂਰ ਆ। ਅੱਜ ਪਰਿਵਾਰਾਂ ਦੇ ਘਰਾਂ, ਪਰਿਵਾਰਾਂ 'ਚ ਜਾ ਕੇ ਦੇਖੋ, ਬਹੁਤ ਸਾਰੇ ਪੈਸੇ ਵਾਲਿਆਂ ਨੂੰ ਮੈਂ ਜਾਣਦਾ, ਬਹੁਤ ਪੈਸਾ ਆ, ਪਰ ਜੀਵਨ 'ਚ ਸ਼ਾਂਤੀ ਨਹੀਂ ਹੈ, ਖੁਸ਼ੀ ਨਹੀਂ, ਉਹਨਾਂ ਦੀਆਂ ਪੀੜ੍ਹੀਆਂ ਖਰਾਬ ਹੈ, ਨਸ਼ੇ ਕਰ ਰਹੀਆਂ, ਡਰੱਗਸ ਲੈ ਰਹੀਆਂ ਔਰ ਇੰਜੈਕਸ਼ਨ ਲੈ ਰਹੀਆਂ, ਅਲੱਗ-ਅਲੱਗ ਪ੍ਰਕਾਰ ਦੇ ਨਸ਼ੇ ਕਰ ਰਹੀਆਂ, ਖਰਾਬ ਹੋ ਰਹੀਆਂ, ਖਤਮ ਹੋ ਰਹੀਆਂ। ਪੈਸੇ ਦੀ ਕਮੀ ਨਹੀਂ ਹੈ, ਪੈਸਾ ਨਹੀਂ ਬਚਾਉਂਦਾ ਜਨਰੇਸ਼ਨ ਨੂੰ। ਐਜੂਕੇਸ਼ਨ ਦੀ ਵੀ ਕਮੀ ਨਹੀਂ ਹੈ। ਮੈਂ ਇਸ ਤਰ੍ਹਾਂ ਦੇ ਪਰਿਵਾਰਾਂ ਨੂੰ ਜਾਣਦਾ, ਚੰਗੇ ਘਰ ਹੈ, ਚੰਗੀਆਂ ਸਹੂਲਤਾਂ, ਚੰਗਾ ਪੈਸਾ, ਚੰਗੀ ਪੜ੍ਹਾਈ ਹੈ, ਚੰਗਾ ਗਿਆਨ, ਸਮਝ, ਬੁੱਧੀ ਹੈ, ਪੀੜ੍ਹੀਆਂ ਨੂੰ ਬਚਾ ਨਹੀਂ ਪਾ ਰਹੇ ਹੋ। ਬੱਚੇ ਉਹਨਾਂ ਦੇ ਨਾਸ਼ ਹੋ ਰਹੇ, ਧੀਆਂ ਉਹ ਕਹਿਣਾ ਨਹੀਂ ਮੰਨਦੀਆਂ, ਮੁੰਡੇ ਉਹ ਕਹਿਣਾ ਨਹੀਂ ਮੰਨਦੇ।
ਇਹ ਹੋਇਆ ਪਿਆ ਹਾਲ ਦੁਨੀਆ ਦਾ। ਅੱਜ ਇੱਕ ਘਰ 'ਚ ਜਦੋਂ ਅਸੀਂ ਜਾਂਦੇ ਹਾਂ ਨਾ, ਇੱਕ ਪਰਿਵਾਰ ਨੂੰ ਮਿਲਦੇ ਹਾਂ, ਫਿਰ ਪਤਾ ਚੱਲਦਾ ਕਿ ਉਹ ਪਰਿਵਾਰ ਕਿੰਨਾ ਦੁਖੀ ਹੈ। ਹਾਲੇਲੂਇਆ। ਤੁਹਾਨੂੰ ਇਹ ਗੱਲ ਸਮਝਣੀ ਪਏਗੀ ਸਾਰਿਆਂ ਨੂੰ। ਇੱਕ ਦੂਸਰੇ ਨੂੰ ਕਦੀ ਵੱਖਰਾ ਨਾ ਜਾਣਿਓ, ਇੱਕ ਦੂਸਰੇ ਨੂੰ ਇੱਕੋ ਜਿਹਾ ਜਾਣਿਓ। ਇਹ ਪਰਮੇਸ਼ਵਰ ਦੀ ਨਜ਼ਰ ਹੈ, ਇਹ ਉਹਦਾ ਸੰਦੇਸ਼ ਹੈ, ਕਿਉਂਕਿ ਯੀਸ਼ੂ ਮਸੀਹ ਉਹ ਸ਼ਬਦ ਆਇਆ ਪੂਰੀ ਮਾਨਵ ਜਾਤੀ ਦੇ ਲਈ, ਚਾਹੇ ਉਹ ਗੋਰਾ ਹੈ, ਚਾਹੇ ਕਾਲਾ ਹੈ, ਚਾਹੇ ਅਮੀਰ ਹੈ, ਚਾਹੇ ਗਰੀਬ। ਤੁਸੀਂ ਚਰਚ 'ਚ ਦੇਖੋਗੇ ਹਮੇਸ਼ਾ ਹਰ ਤਰ੍ਹਾਂ ਦੇ ਲੋਕ ਹੋਣਗੇ। ਸਿਰਫ ਚਰਚ ਹੀ ਇੱਕ ਇਹੋ ਜਿਹੀ ਜਗ੍ਹਾ ਆ ਜਿੱਥੇ ਹਰ ਤਰ੍ਹਾਂ ਦੇ ਲੋਕ ਹੁੰਦੇ ਆ। ਉੱਥੇ ਅਮੀਰ ਵੀ ਆਉਂਦਾ, ਗਰੀਬ ਵੀ ਆਉਂਦਾ, ਗੋਰਾ ਵੀ ਆਉਂਦਾ, ਕਾਲਾ ਵੀ ਆਉਂਦਾ, ਅਨਪੜ੍ਹ ਵੀ ਆਉਂਦਾ, ਪੜ੍ਹਿਆ ਲਿਖਿਆ ਵੀ ਆਉਂਦਾ। ਔਰ ਚਰਚ ਹਮੇਸ਼ਾ ਸਭ ਨੂੰ ਇੱਕੋ ਜਿਹਾ ਸਮਝਦੀ, ਇੱਕੋ ਜਿਹਾ ਪਿਆਰ ਕਰਦੀ ਹੈ। ਚਰਚ ਵਿੱਚ ਡਿਵੀਜ਼ਨ ਨਹੀਂ ਹੈ। ਚਰਚ ਐ ਕਦੀ ਨਹੀਂ ਕਰਦੀ ਕਿ ਆਹ ਥਾਲੀ ਵੱਖਰੀ ਹੈ ਤੇ ਆਹ ਥਾਲੀ ਵੱਖਰੀ ਹੈ। ਚਰਚ ਕਦੀ ਨਹੀਂ ਕਰੇਗੀ, ਕਿਉਂਕਿ ਉਹਦਾ ਸੰਦੇਸ਼ ਸਵਰਗ ਦਾ ਸੰਦੇਸ਼ ਹੈ, ਧਰਮ ਦਾ ਸੰਦੇਸ਼ ਨਹੀਂ ਹੈ। Hallelujah, hallelujah. ਸਭ ਜਣੇ ਇੱਕ ਵਾਰੀ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਅੱਜ ਉਹ ਸ਼ਬਦ ਜਿਹੜਾ ਹੈ ਤੁਹਾਡੇ ਜੀਵਨ 'ਚ ਜਨਮ ਲੈਣਾ ਚਾਹੁੰਦਾ ਹੈ, ਤੁਹਾਡੇ ਕੰਨ ਦੇ ਰਾਸਤੇ ਤੋਂ ਤੁਹਾਡੇ ਮਨ ਦੇ ਅੰਦਰ ਜਾ ਕੇ ਉਹ ਜਨਮ ਲਏਗਾ, ਉਹ ਜਗ੍ਹਾ ਬਣਾਏਗਾ। ਆਪਣੇ ਮਨ ਦੀ ਖੁਰਲੀ ਨੂੰ ਤਿਆਰ ਕਰੀਏ ਤਾਂ ਕਿ ਉਹ ਮਸੀਹਾ ਔਰ ਤੁਹਾਡੇ ਅੰਦਰ ਜਨਮ ਲੈ ਲਵੇ। ਆਏ ਆਪਣੇ ਮਨ ਨੂੰ ਤਿਆਰ ਕਰੀਏ, ਸਵਰਗੀ ਉਹ ਸ਼ਬਦ ਜੋ ਦੇਹਧਾਰੀ ਹੋ ਕੇ ਆਇਆ ਤੁਹਾਡੇ ਜੀਵਨ 'ਚ ਜਗ੍ਹਾ ਲਵੇ, ਤਾਂ ਕਿ ਉਹ ਤੁਹਾਡੀ ਜ਼ਿੰਦਗੀ ਨੂੰ ਇੰਨੇ ਖੂਬਸੂਰਤ ਬਣਾ ਦੇਵੇ ਕਿ ਲੋਕ ਦੇਖਣ ਕਹਿਣ ਵਾਹ। ਹਾਲੇਲੂਇਆ। ਤੁਹਾਨੂੰ ਵੇਖ ਕੇ ਲੋਕ ਨਫ਼ਰਤ ਨਾ ਕਰਨ, ਆਪਣੇ ਸ਼ਬਦਾਂ ਦੇ ਨਾਲ ਤੁਸੀਂ ਆਪਦੇ ਮੂੰਹ ਦੇ ਸ਼ਬਦ ਦੇ ਨਾਲ ਆਪਦੇ ਸਾਰੇ ਪਰਿਵਾਰ ਨੂੰ 2025 'ਚ ਆਸ਼ੀਸ਼ ਕਰਨਾ ਸ਼ੁਰੂ ਕਰੋ। ਤੁਹਾਡੇ ਬੱਚੇ ਕਿਸ ਤਰ੍ਹਾਂ ਦੇ ਵੀ ਆ, ਉਹਨਾਂ ਨੂੰ ਆਸ਼ੀਸ਼ ਕਰੋ। ਤੁਹਾਡੇ ਮਾਪਿਓ ਕਿਵੇਂ ਵੀ ਉਹਨਾਂ ਨੂੰ ਆਸ਼ੀਸ਼ ਕਰੋ। ਤੁਹਾਡੇ ਭੈਣ ਭਰਾ ਕਿਵੇਂ ਵੀ ਉਹਨਾਂ ਨੂੰ ਆਸ਼ੀਸ਼ ਕਰੋ। ਤੁਹਾਡੇ ਮੂੰਹ ਦੇ ਸ਼ਬਦਾਂ ਦੀ ਸਾਮਰਥ ਇੱਕ ਦਿਨ ਕੰਮ ਕਰਨ ਲੱਗੇਗੀ, ਉਹਨਾਂ ਨੂੰ ਸੱਚਮੁੱਚ ਉਹ ਆਸ਼ੀਸ਼ ਦੇ ਵਿੱਚ ਲੈ ਜਾਏਗੀ। ਹਾਲੇਲੂਇਆ। ਆਪਣੇ ਸ਼ਬਦਾਂ ਨੂੰ 2025 ਚ ਬਦਲ ਦਿਓ। ਜਦੋਂ ਤੁਸੀਂ ਇਹ ਬਦਲ ਦਿੱਤਾ ਤਾਂ ਦੇਖਣਾ ਫਿਰ ਸਾਰਾ ਘਰ ਦਾ ਮਾਹੌਲ ਬਦਲਣਾ ਸ਼ੁਰੂ ਹੋ ਜਾਏਗਾ। ਕੋਸਣਾ ਬੰਦ ਕਰੋ, ਦੋਸ਼ ਲਾਣਾ ਬੰਦ ਕਰੋ, ਠੇਸ ਦੇਣਾ ਬੰਦ ਕਰੋ। ਪਰ ਜੋ ਕਰਨਾ ਆ, ਸਾਡੀ ਸੇਵਾ ਇਹ ਨਹੀਂ ਹੈ, ਪਰ ਸਾਡੀ ਸੇਵਾ ਇਹ ਹੈ ਅਸੀਂ ਇੱਕ ਦੂਜੇ ਨੂੰ ਸਲਾਮਤੀ ਬੋਲੀਏ, ਸ਼ਾਂਤੀ ਦੇ ਸ਼ਬਦ ਬੋਲੀਏ, ਖੁਸ਼ੀ ਦੇ ਸ਼ਬਦ ਬੋਲੀਏ, ਚੰਗਾਈ ਦੇ ਸ਼ਬਦ ਬੋਲੀਏ, ਆਨੰਦ ਦੇ ਸ਼ਬਦ ਬੋਲੀਏ। ਹਾਲੇਲੂਇਆ। ਇਹ ਕਿੰਨੇ ਜਣੇ ਕਰਨ ਵਾਸਤੇ ਤਿਆਰ ਹੈ? ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਸਮਝੋ ਸਵਰਗ ਦਾ ਰਾਜ ਤੁਹਾਡੇ ਅੰਦਰ ਆ ਚੁੱਕਿਆ ਹੈ। ਹਾਲੇਲੂਇਆ। ਕਿੰਨੇ ਜਣੇ ਤਿਆਰ ਹੈ ਉਸ ਸ਼ਬਦ ਦੀ ਸਾਮਰਥ ਨੂੰ ਆਪਣੇ ਜੀਵਨ ਚ ਲੈਣ ਦੇ ਲਈ? ਆਪਣੇ ਸਥਾਨ ਤੇ ਖੜੇ ਹੋ ਜਾਈਏ। ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਨ ਜਾ ਰਿਹਾ ਹਾਂ, ਤੁਹਾਡੇ ਬੱਚਿਆਂ ਵਾਸਤੇ ਪ੍ਰਾਰਥਨਾ ਕਰਨ ਜਾ ਰਿਹਾ ਹਾਂ, ਤੁਹਾਡੇ ਕੰਮਾਂ ਵਾਸਤੇ ਪ੍ਰਾਰਥਨਾ ਕਰਨ ਜਾ ਰਿਹਾ ਹਾਂ, ਤੁਹਾਡੀ ਹੈਲਥ ਵਾਸਤੇ ਮੈਂ ਪ੍ਰਾਰਥਨਾ ਕਰਨ ਜਾ ਰਿਹਾ ਹਾਂ। ਜੇ ਤੁਹਾਡੇ ਵਿੱਚੋਂ ਇੱਥੇ ਕੋਈ ਬਿਮਾਰ ਹੈ, ਜ਼ਰੂਰੀ ਨਹੀਂ ਕਿ ਮੈਂ ਇੱਥੋਂ ਆਵਾਂ ਤੇ ਤੁਹਾਡੇ ਸਿਰ ਤੇ ਹੱਥ ਰੱਖਾਂ ਤੇ ਮੈਂ ਪ੍ਰਾਰਥਨਾ ਕਰਾਂ ਤੁਸੀਂ ਠੀਕ ਹੋ ਜਾਓਗੇ। ਤੁਹਾਡੇ ਕੰਨ ਦੇ ਰਾਹ, ਤੁਹਾਡਾ ਕੰਨ ਬਹੁਤ ਆ ਪਰਮੇਸ਼ਵਰ ਦੀ ਉਸ ਭਲਾਈ ਨੂੰ ਲੈਣ ਵਾਸਤੇ। ਤੁਹਾਡੇ ਸੁਣਨ ਦੇ ਰਾਸਤੇ ਤੋਂ ਪਰਮੇਸ਼ਵਰ ਦੀ ਭਲਾਈ ਤੁਹਾਡੇ ਪਰਿਵਾਰ 'ਚ, ਤੁਹਾਡੇ ਜੀਵਨ 'ਚ ਆ ਜਾਏਗੀ। Hallelujah, hallelujah.
ਆਓ ਸਭ ਆਪਣੀ ਅੱਖਾਂ ਨੂੰ ਬੰਦ ਕਰੀਏ, ਅਸੀਂ ਪ੍ਰਾਰਥਨਾ ਕਰੀਏ। ਥੋੜੀ ਦੇਰ ਸਭ ਆਪਣੀ ਅੱਖਾਂ ਨੂੰ ਬੰਦ ਕਰੀਏ। ਮੈਂ ਪ੍ਰਾਰਥਨਾ ਕਰਨ ਜਾ ਰਿਹਾ ਤੁਹਾਡੇ ਵਾਸਤੇ, ਸਾਰਿਆਂ ਵਾਸਤੇ। ਸਵਰਗੀ ਪਿਤਾ, ਯੀਸ਼ੂ ਮਸੀਹ ਨਾਸਰੀ ਦੇ ਨਾਮ 'ਚ ਮੈਂ ਪ੍ਰਾਰਥਨਾ ਕਰਦਾ ਇਸ ਸਮੇਂ। ਅੱਜ ਤੋਂ 2024 ਸਾਲ ਪਹਿਲੇ ਦੇਹਧਾਰੀ ਹੋ ਕੇ ਤੁਸੀਂ ਇਸ ਧਰਤੀ ਤੇ ਆਏ। ਤੁਹਾਡਾ ਸ਼ਬਦ ਜੀਵਿਤ ਔਰ ਕਿਰਿਆਸ਼ੀਲ ਹੈ ਪਰਮੇਸ਼ਵਰ। ਉਹ ਆਦ ਅਤੇ ਅੰਤ ਹੈ, ਉਹ ਅਲਫਾ ਅਤੇ ਓਮੇਗਾ ਹੈ। ਹਾਲੇਲੂਇਆ। ਉਹ ਸ਼ਬਦ ਨੇ ਇਸ ਕਾਇਨਾਤ ਨੂੰ ਬਣਾਇਆ। ਉਹ ਸ਼ਬਦ ਜਿਹੜਾ ਆਦ ਤੋਂ ਸੀ, ਅਬਰਾਹਮ ਦੇ ਬਾਰੇ ਕਿਹਾ ਗਿਆ। ਹਾਲੇਲੂਇਆ। ਫਰੀਸੀਆਂ ਨੇ ਯੀਸ਼ੂ ਨੂੰ ਪੁੱਛਿਆ ਕਿ ਹਾਲੇਲੂਇਆ, ਤੂੰ ਕੌਣ ਹੈ? ਯੀਸ਼ੂ ਨੇ ਕਿਹਾ, ਮੈਂ ਅਬਰਾਹਮ ਤੋਂ ਵੀ ਪਹਿਲੇ ਦਾ ਹਾਂ। ਅਬਰਾਹਮ ਮੇਰੇ ਦਿਨ ਦੀ ਉਡੀਕ ਕਰ ਰਿਹਾ ਸੀ। ਲੋਕਾਂ ਨੇ ਕਿਹਾ, ਤੂੰ ਤਾਂ 30 ਸਾਲ ਦਾ ਹੈ, ਤੂੰ ਉਸ ਤੋਂ ਪਹਿਲੇ ਕਿਵੇਂ ਹੋ ਸਕਦਾ? ਉਹਨੇ ਕਿਹਾ, ਮੈਂ ਉਹ ਸ਼ਬਦ ਹਾਂ ਜਿਹਨੇ ਪੂਰੀ ਕਾਇਨਾਤ ਨੂੰ ਬਣਾਇਆ। ਯਦਿ ਇੱਕ ਸ਼ਬਦ ਦਾ ਨਾਮ ਦਿੱਤਾ ਜਾਏ ਤਾਂ ਸਿਰਫ ਇੱਕ ਹੀ ਹੈ, ਸ਼ਬਦ ਦੇਹਧਾਰੀ ਹੋਇਆ, ਕਿਰਪਾ ਤੇ ਸੱਚਾਈ ਨਾਲ ਭਰਪੂਰ ਹੋ ਕੇ ਸਾਡੇ ਵਿਚਕਾਰ ਡੇਰਾ ਕੀਤਾ। ਅਸੀਂ ਉਹਦੀ ਇਹ ਮਹਿਮਾ ਵੇਖੀ ਜੋ ਬਾਪ ਦੇ ਇਕਲੌਤੇ ਬੇਟੇ ਦੀ ਮਹਿਮਾ ਹੋਵੇ। ਅੱਜ ਉਸ ਮਹਿਮਾ ਤੁਸੀਂ ਵੇਖੋਗੇ ਜਦੋਂ ਸ਼ਬਦ ਤੁਹਾਡੇ ਜੀਵਨ ਦੇ ਵਿੱਚ ਆਏਗਾ, ਜਦੋਂ ਜਨਮ ਲਏਗਾ ਤੁਹਾਡੇ ਸੁਣਨ ਦੇ ਰਾਸਤੇ ਤੋਂ ਤੁਹਾਡੇ ਅੰਦਰ। ਪਿਤਾ, ਮੈਂ ਪ੍ਰਾਰਥਨਾ ਕਰਦਾ ਹਾਂ ਤੁਹਾਡੇ ਦਾਸ ਹੋਣ ਦੇ ਨਾਤੇ ਆਏ ਸਭ ਪਰਿਵਾਰਾਂ ਨੂੰ ਯੀਸ਼ੂ ਮਸੀਹ ਦੇ ਨਾਮ 'ਚ ਮੈਂ ਆਸ਼ੀਸ਼ ਕਰਦਾ ਹਾਂ। ਜਿੰਨੇ ਵੀ ਜਾਣੇ ਬਿਮਾਰ ਹੈ, ਯੀਸ਼ੂ ਦੇ ਨਾਮ 'ਚ ਮੈਂ ਇਸੇ ਸਮੇਂ ਬੋਲਦਾ ਹਾਂ, ਹਰ ਇੱਕ ਬਿਮਾਰੀ ਇਹਨਾਂ ਦੇ ਸਰੀਰਾਂ ਨੂੰ ਛੱਡ ਦੇ ਇਸੇ ਸਮੇਂ। ਪਰਮੇਸ਼ਰ, ਤੁਹਾਡੀ ਚੰਗਾਈ ਦੀ ਸਾਮਰਥ ਨੂੰ ਮੈਂ ਬੋਲ ਦਿੰਦਾ ਤੁਹਾਡੇ ਬੱਚਿਆਂ ਦੇ ਉੱਤੇ। ਪ੍ਰਾਰਥਨਾ ਕਰਦਾ ਪਰਮੇਸ਼ਰ, ਉਹਨਾਂ ਦੇ ਬੱਚਿਆਂ ਨੂੰ ਮੈਂ ਆਸ਼ੀਸ਼ ਕਰਦਾ, ਉਹਨਾਂ ਦੀ ਪੜ੍ਹਾਈ ਨੂੰ ਮੈਂ ਆਸ਼ੀਸ਼ ਕਰਦਾ, ਇਸ ਇਲਾਕੇ ਨੂੰ ਮੈਂ ਆਸ਼ੀਸ਼ ਕਰਦਾ, ਇਸ ਇਲਾਕੇ 'ਚ ਰਹਿਣ ਵਾਲੇ ਲੋਕਾਂ ਨੂੰ ਮੈਂ ਆਸ਼ੀਸ਼ ਕਰਦਾ, ਸਾਰੇ ਪਰਿਵਾਰਾਂ ਨੂੰ ਮੈਂ ਆਸ਼ੀਸ਼ ਕਰਦਾ ਹਾਂ। ਇਸ ਇਲਾਕੇ 'ਚ ਰਹਿਣ ਵਾਲੇ ਲੋਕ ਜੇਕਰ ਕੋਈ ਬਿਮਾਰ ਹੈ ਤਾਂ ਉਹ ਚੰਗਿਆਈ ਨੂੰ ਪਾਣ ਮੈਂ ਪ੍ਰਾਰਥਨਾ ਕਰਦਾ। ਤੁਹਾਡੀ ਸਲਾਮਤੀ, ਤੁਹਾਡੀ ਸ਼ਾਂਤੀ, ਤੁਹਾਡਾ ਆਨੰਦ, ਤੁਹਾਡੀ ਖੁਸ਼ੀ ਪਰਮੇਸ਼ਵਰ ਇਸ ਇਲਾਕੇ 'ਚ, ਇਸ ਦੇਸ਼ 'ਚ ਵਾਸ ਕਰੇ, ਅਸੀਂ ਇਹ ਪ੍ਰਾਰਥਨਾ ਕਰਦੇ ਹਾਂ। ਮਸੀਹ ਦਾ ਜਨਮ ਪਰਮੇਸ਼ਵਰ ਤੁਹਾਡੇ ਬੱਚਿਆਂ ਦੇ ਮਨਾਂ ਦੇ ਅੰਦਰ ਹੋ ਜਾਏ। ਆਪਣੇ ਮਨ ਦੀ ਖੁਰਲੀ ਨੂੰ ਪਰਮੇਸ਼ਵਰ ਦੇ ਲਈ ਤਿਆਰ ਕਰ। ਧੰਨਵਾਦ ਕਰ ਰਹੇ ਹਾਂ ਪ੍ਰਭੂ ਯੀਸ਼ੂ ਮਸੀਹ, ਸ਼ਬਦ ਦੇਹਧਾਰੀ ਹੋਇਆ, ਉਹ ਸ਼ਬਦ ਇਹਨਾਂ ਦੇ ਸੁਣਨ ਦੇ ਰਾਸਤੇ ਇਹਨਾਂ ਦੇ ਅੰਦਰ ਦੇਹ ਨੂੰ ਧਾਰਨ ਕਰੇ ਔਰ ਇਹਨਾਂ ਦੇ ਲਈ ਆਸ਼ੀਸ਼ ਬਣ ਜਾਏ। ਪਰਮੇਸ਼ਵਰ ਪਿਤਾ, ਤੁਸੀਂ ਇਹ ਕਰ ਦਿੱਤਾ, ਅਸੀਂ ਵਿਸ਼ਵਾਸ ਕਰ ਰਹੇ ਹਾਂ। ਯੀਸ਼ੂ ਮਸੀਹ ਦੇ ਨਾਮ 'ਚ ਅਸੀਂ ਇਸ ਪ੍ਰਾਰਥਨਾ ਨੂੰ ਮੰਗਦੇ ਹਾਂ, ਆਮੀਨ।